ਪੰਜਾਬ ਦੇ ਵਿੱਚ ਪਾਰਾ 47 ਡਿਗਰੀ ਤੋਂ ਪਾਰ ਹੁੰਦਾ ਜਾ ਰਿਹਾ ਹੈ ਜਿਸ ਨਾਲ ਗਰਮੀ ਦਾ ਪਰਕੋਪੀ ਦਿਨ-ਪ ਦਿਨ ਵਾਧਾ ਜਾ ਰਿਹਾ ਹੈ। ਫਾਦੇ ਤਾਪਮਨ ਦੇ ਕਾਰਨ ਲੂ ਲੱਗਣ ਦੇ ਨਾਲ ਕਈ ਮੌਤਾਂ ਵੀ ਹੋਈਆਂ ਨੇ। ਪੰਜਾਬ ਦੇ ਵਿੱਚ ਮੌਸਮ ਦੇ ਬਦਲਾਅ ਦਾ ਮੁੱਖ ਕਾਰਨ ਰੁੱਖਾਂ ਦੀ ਕਮੀ ਹੈ। ਜਦੋਂ ਦਰਖਤਾਂ ਨੂੰ ਵੱਢਿਆ ਜਾਂਦਾ ਹੈ ਪਰ ਉਹਨਾਂ ਦੀ ਥਾਂ ਨਵੇਂ ਰੁੱਖ ਨਹੀਂ ਲਗਾਏ ਜਾਂਦੇ। ਰੁੱਖਾਂ ਤੋਂ ਜਿੱਥੇ ਸਾਨੂੰ ਆਕਸੀਜਨ ਮਿਲਦੀ ਆ ਵਾਤਾਵਰਨ ਨੂੰ ਠੰਡਾ ਤੇ ਸਾਫ਼ ਸੁਥਰਾ ਰੱਖਣ ਦੇ ਵਿੱਚ ਰੁੱਖਾਂ ਦੀ ਅਹਿਮ ਭੂਮਿਕਾ ਹੁੰਦੀ ਹੈ ਇਸ ਨੂੰ ਦੇਖਦੇ ਹੋਏ ਅੱਜ ਸਮਰਾਲਾ ਵਿਖੇ ਇੱਕ ਅਨੋਖੀ ਪਹਿਲ ਕਦਮੀ ਕਰਦਿਆਂ ਹੋਇਆਂ ਕਾਉਂਸਲਰ ਰਣਦੀਪ ਸਿੰਘ ਪਲੇਸਰ ਨੇ ਬੁੱਟਿਆਂ ਦਾ ਲੰਗਰ ਦੀ ਸ਼ੁਰੂਆਤ ਕੀਤੀ ਹੈ ਜਿੱਥੇ ਵੱਧ ਤਾਪਮਾਨ ਦੇ ਕਾਰਨ ਪੰਜਾਬ ਦੇ ਲੋਕਾਂ ਦੁਆਰਾ ਜਗਤ ਜਗਤ ਤੇ ਸ਼ਬਿੱਲਾਂ ਲਗਾਈਆਂ ਜਾਂਦੀਆਂ ਨੇ ਉੱਥੇ ਇਸ ਨੌਜਵਾਨ ਨੇ ਬੁੱਟਿਆਂ ਦਾ ਲੰਗਰ ਲਗਾਇਆ ਇਹ ਲੰਗਰ ਲਗਾਤਾਰ 40 ਦਿਨਾਂ ਤੱਕ ਚੱਲੇਗਾ ਇਸ ਲੰਗਰ ਦੇ ਵਿੱਚ ਛਾਇਆਦਾਰ ਅਤੇ ਫਲਦਾਰ ਬੁੱਟੇ ਕੋਈ ਵੀ ਵਿਅਕਤੀ ਲੈ ਕੇ ਜਾ ਸਕਦਾ ਹੈ ਕਾਉਂਸਲਰ ਰੰਦੀਰ ਸਿੰਘ ਪਲੇਸਰ ਨੇ ਦੱਸਿਆ ਕਿ ਇਸ ਬੁੱਟਿਆਂ ਦੇ ਲੰਗਰ ਦੇ ਵਿੱਚ ਕੋਈ ਵੀ ਵਿਅਕਤੀ ਜਿੰਨੇ ਮਰਜ਼ੀ ਬੁੱਟੇ ਲੈ ਜਾ ਸਕਦਾ ਪਰ ਸ਼ਰਤ ਇਹ ਹੈ ਇਹਨਾਂ ਬੂਟਿਆਂ ਦੀ ਦੇਖਭਾਲ ਉਸ ਵਿਅਕਤੀ ਵੱਲੋਂ ਕੀਤੀ ਜਾਵੇ ਤਾਂ ਜੋ ਇਹ ਬੂਟੇ ਅੱਗੇ ਜਾ ਕੇ ਸਾਡੇ ਪੰਜਾਬ ਦੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਅਤੇ ਠੰਡਾ ਰੱਖਣ ਦੇ ਵਿੱਚ ਸਹਾਇਕ ਹੋ ਸਕਣ। ਹਾਂਜੀ ਮੇਰਾ ਨਾਮ ਰਦੀਸ਼ ਸਿੰਘ ਕਨੈਕਟਰ ਹੈ ਜੀ। ਹਾਂ ਇੱਕ ਅਲੋਖਾ ਤੁਸੀਂ ਬੂਟਿਆਂ ਦਾ ਲੰਘੜ ਸਟਾਰਟ ਕੀਤਾ ਹੈ। ਮਾ ਜੀ ਇਹ ਵਿਚਾਰ ਕਿਵੇਂ ਆਇਆ? ਕਿ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ। ਟਰੈਕਟਰ ਲਗਾਓ ਤੇ ਉਹਨਾਂ ਨੂੰ ਸੰਭੋਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਜਿਹਨੂੰ ਵਧੀਆ ਬੁੱਤੇ ਦੇ ਵਧੀਆ ਪਨੀਰੀ ਦੇ ਬੁੱਤੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦੇ ਇੱਕ ਜਰੀਏ ਹੀ ਬਣੇ ਆ ਸਾਰਾ ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੁੱਤੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆਪਣੇ ਕਿਹੜੇ ਕਿਹੜੇ ਬੁੱਤੇ ਹੈਗੇ ਆ ਬੂਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਟਾਲੀ ਹੈਗੀ ਆ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਬੜੀਆਂ ਬੜੀਆਂ ਬੂਟੇ ਫਲਦਾਰ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਇਹ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆ ਤਾਂ ਉਹ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਬੰਦੀ ਦਾ ਗੱਲ ਆ ਵੀ ਅਸੀਂ ਕੋਈ ਰੋਕ ਟੋਕ ਨਹੀਂ ਇੱਥੇ ਕੋਈ ਦੇਖੋ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਨੂੰ ਪ੍ਰਗਤ ਕਰਕੇ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਵਾਸੀ ਨਹੀਂ ਇਹ ਕਿਸੇ ਕੋਲ ਇੱਕ ਦਾ ਨਹੀਂ ਹੈਗਾ ਸਭ ਤੋਂ ਵੱਧ ਪਹਿਲਾਂ ਸਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ ਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਣ ਬੁਹਾਗ ਲਈ ਬਹੁਤ ਵੱਡੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਆ ਕੀ ਗੱਲ ਜੀ ਇਹ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ ਇਹ 40 ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਕਿੰਨੇ ਤੁਹਾਡੇ ਬੂਤੇ ਲੱਗ ਜਾਂਦੇ ਨੇ ਨਹੀਂ ਸਾਡੇ ਲੱਗ ਅੱਗੇ ਪੱਗੇ ਤਿੰਨ ਇੱਕ ਸੌ ਦੇ ਲੱਗ ਬਗ ਰੋਜ਼ ਦਾ ਬੂਤਾ ਲੱਗ ਜਾਂਦਾ ਜੀ ਅੰਮ੍ਰਿਤਪਾਲ ਸਾਹਿਬ ਇੱਕ ਲੋਕਾ ਲੰਗਰ ਲਗਾਇਆ ਗਿਆ ਬੂਤਿਆਂ ਦਾ ਰਣਜੀਤ ਸਿੰਘ ਪਨੇਸਰ ਹੋਂਣਾ ਵੱਲੋਂ ਕੀ ਕਹੋਗੇ ਇਸ ਬਾਰੇ ਦੇਖੋ ਜੀ ਇੱਕ ਬੜਾ ਸਰੰਗਾ ਜੋ ਕਦਮ ਆ ਇਹ ਜਿੱਥੇ ਆਪਾਂ ਦੇਦੇ ਆ ਆਮ ਖਾਣੇ ਦਾ ਲੰਗਰ ਤੇ ਲੋਕ ਅੱਜ ਕੱਲ ਦਵਾਈਆਂ ਦਾ ਲੰਗਰ ਲਾਉਂਦੇ ਨੇ ਉੱਥੇ ਅ ਅੰਮ੍ਰਿਤਪਾਲ ਸਿੰਘ ਜੀ ਦੇ ਵੱਲੋਂ ਜੇ ਲਾ 40 ਦਿਨ ਇਹ ਲੰਗਰ ਚੱਲੂਗਾ ਬੁੱਟਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ ਪਿਛਲੇ ਦਿਨ ਤੋਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਤੇ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਲੱਗਿਆ ਹੁਣ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨਾਂ ਦੀ ਗਿਣਤੀ ਬਹੁਤ ਘਾਟਾ ਜਿਸ ਹਿਸਾਬ ਨਾਲ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਵਧਾਈ ਦਾ ਪਾਤਰਾ ਇਸ ਵਾਸਤੇ ਤੇ ਮੈਂ ਬਾਕੀ ਲੋਕਤਾਂ ਨੂੰ ਵੀ ਕਹੂੰਗਾ ਵੀ ਕਮ ਸੇ ਕਮ ਜੇ ਬਹੁਤ ਦਿਨ ਦਾ ਇੱਕ ਇੱਕ ਦੋ ਦੋ ਬੁੱਟੇ ਜਰੂਰ ਲਾਉਣਾ ਕਿਉਂਕਿ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਸ ਤਰ੍ਹਾਂ ਦਾ ਟੈਂਪਰੇਚਰ ਬਾਦਰਿਆ ਤੇ ਤੇ ਭਾਈ ਦਾ ਪਾਤਲਾ ਭਰਾ ਮੇਰਾ ਤੇ ਬਾਕੀ ਸਾਰੇ ਪਰਬਲ ਨੂੰ ਬੱਦ ਬੱਦ ਰੱਖ ਲਗਾਓ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ ਦੇਖੋ ਜੀ ਅਸੀਂ ਪਿਛਲੇ ਸਾਲ 58000 ਬੁੱਟਾ ਲਾਇਆ ਇੱਕ ਮਕਸੂਰਾ ਖਾਂ ਦੇ ਕੋਲ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪਿੰਡ ਅਜ ਲੱਗੇ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬੰਨਾਂ ਜਿਹਨੇ ਮਲੋ ਜੰਗਲ ਲੱਗੇ ਤੇ ਹੁਣ ਅਸੀਂ ਇੱਕ ਛੋਟੇ ਜੰਗਲ ਜਿਹੜੇ ਅਦਨੋਕੀ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਆ ਪੂਰੇ ਸਮਰਾਲੇ ਦੇ ਵਿੱਚ ਤੇ ਅੱਜ ਮੇਰੀ ਮੀਟਿੰਗ ਵੀ ਆ ਸਪੈਸ਼ਲੀ ਇਹਦੇ ਸਬੰਧ ਨਾਲ ਮਨਰਿਗਾ ਅਧਿਕਾਰੀਆਂ ਦੇ ਨਾਲ ਤੇ ਉਹ ਵੱਧ ਤੋਂ ਵੱਧ ਜੰਗਲ ਜਿੰਨੇ ਲੱਗੇ ਸਕਦੇ ਨੇ ਆਪਣੇ ਸਮਰਾਲੇ ਦੇ ਵਿੱਚ ਇੱਕ ਤਾਂ ਰੋਜ਼ਗਾਰ ਮਿਲੂਗਾ ਮਨਰਿਗਾ ਦੇ ਅਧੀਨ ਪਿੰਡ ਵਾਸੀ ਆਪਣੇ ਸੋਰੀ ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਆ ਜਦੋਂ ਜੰਗਲ ਲੱਗਣਗੇ ਹਨ ਤਪਸ ਘਟੂਗੀ ਤੇ ਪ੍ਰਮਾਤਮਾ ਬਲੋਜ ਕਮ ਵਧੀਆ ਕੰਮ ਕਰਨ ਵਾਸਤੇ ਮਾਫੀ ਮਿਲਿਆ ਸਭ ਸਾਰਾ ਹਾਂ ਜੀ ਕੀ ਨਾਮ ਤੁਹਾਡੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਇਹ ਬੂਟਿਆਂ ਦਾ ਜਿਹੜਾ ਅਪਰਾਲਾ ਲੱਗ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਅਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਆ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾ ਲਓਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾ ਦਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਜੀ ਹੈਨ ਦੇਖਭਾਲ ਕਰਾਂਗੇ ਜੀ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਫੁੱਟਾ ਲੈ ਕੇ ਚੱਲੇ ਜੀ ਅਸੀਂ ਅੰਬਰਾ ਢਾਲੀ ਦਾ ਤੇ ਬਿਲ ਦਾ ਤੇ ਇੱਕ ਦੋ ਫੁੱਲਾਂ ਦੇ ਲੈ ਕੇ ਚੱਲਦੇ ਆ ਜੀ